ਆ ਹੁਣ ਤੁਹਾਡੇ ਲੁਧਿਆਣੇ 'ਚ ਸ਼ੋਅ ਹੋ ਰਿਹਾ ਨਾ, ਪਤਾ ਕਿਸੇ ਨੂੰ ਕੌਣ ਆਇਆ ਹੋਇਆ? ਦਿਲਜੀਤ ਦਾ ਪਤਾ। ਇੱਕ ਗੋਲਡ ਟਿਕਟ ਉਹਦੀ ਪਤਾ ਕਿੰਨੇ ਦੀ ਹੈ? ਰੇਟ ਪਤਾ ਕਿਸੇ ਨੂੰ? ਆਈ ਹੈ ਕਿਸੇ ਕੋਲੇ? ਉਹ ਬੱਚੇ ਨੂੰ ਪਤਾ, ਉਹਨੇ ਹੱਥ ਖੜਾ ਕੀਤਾ। ਕਿੰਨੇ ਦੀ ਹੈ? ਹੈ? ਮੇਰੇ ਕੋਲੇ ਆਈ ਹੈ ਟਿਕਟ ਉਹਦੀ, ਪਤਾ ਕਿੰਨੇ ਦੀ ਹੈ? 9700 ਦੀ ਹੈ ਇੱਕ ਗੋਲਡ ਟਿਕਟ। ਤੇ ਖਰੀਦੀ ਹੈ ਲੋਕਾਂ ਨੇ। ਇੱਕ ਮੁੰਡਾ ਕਹਿੰਦਾ, ਬਾਬਾ ਜੀ ਬਲੈਕ 'ਚ ਤਾਂ ਕਹਿੰਦੇ ਇਹ ਟਿਕਟਾਂ ਵਿਕਣੀਆਂ, ਕਹਿੰਦਾ 27-27 ਹਜ਼ਾਰ ਦੀਆਂ। ਤੇ ਉੱਥੇ ਮੈਂ ਜਦੋਂ ਲੰਘ ਕੇ ਆਇਆ ਨਾ, ਹੁਣ ਇਕੱਠ ਹੀ ਇਕੱਠ ਹੋਇਆ ਹੋਇਆ। ਉਹ ਬਹੁਤ ਚੰਗਾ ਸਿੰਗਰ ਹੈ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਉਹ ਆਪਣਾ ਭਰਾ ਹੈ ਉਹ, ਐਵੇਂ ਹੀ ਮਾੜਾ ਕਹੀਏ ਆਪਾਂ ਉਹਨੂੰ? ਹੌਲੀ ਹੌਲੀ ਕੋਸ਼ਿਸ਼ ਕਰਦਾ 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 ਕਿੱਥੇ ਪਹੁੰਚਿਆ ਉਹ। ਕਰੋੜਾਂ ਦੇ ਹਿਸਾਬ ਨਾਲ ਰੁਪਈਆ ਲੈਂਦੇ ਆ ਗਾਉਣ ਵਾਲੇ। ਤੇ ਸਾਡੀ ਜਿਨ੍ਹਾਂ ਨੇ ਧਰਮ ਨੂੰ ਅੱਗੇ ਲੈ ਕੇ ਜਾਣਾ ਸੀ, ਉਹਨਾਂ ਦੀ ਅਸੀਂ ਕਿੰਨੀ ਕਦਰ ਕਰਦੇ ਹਾਂ, ਉੱਥੇ ਆ ਕੇ ਬਿਲਕੁਲ ਜ਼ੀਰੋ ਹੋ ਜਾਂਦੇ ਹਾਂ। ਇਹ ਸੁਭਾਅ ਬਦਲ ਲਓ ਸਾਰੇ ਜਾਣੇ ਆਪਣਾ ਆਪਣਾ। ਜਿੱਦਣ ਘਰੇ ਖੁਸ਼ੀ ਦਾ ਸਮਾਂ ਆਵੇ ਨਾ, ਅਖੰਡ ਪਾਠ ਕਰਾਉਣਾ, ਐਵੇਂ ਨਾ ਬਾਬਾ ਜੀ ਨਾਲ ਭਾਅ ਕਰੀ ਜਾਇਆ ਕਰੋ। ਬਾਬਾ ਜੀ ਤੁਹਾਡੇ ਕੋਲੋਂ ਕਰੋੜਾਂ ਰੁਪਈਏ ਨਹੀਂ ਮੰਗਣ ਲੱਗੇ, 5, 7, 10 ਹਜ਼ਾਰ ਮੰਗ ਲੈਣਗੇ, ਹੋਰ ਕਿੰਨਾ ਕੁ ਮੰਗ ਲੈਣਗੇ। ਵਧੀਆ ਤੋਂ ਵਧੀਆ ਰਾਗੀ ਲੈ ਕੇ ਆਓ ਜਿੱਦਣ ਕੀਰਤਨ ਕਰਾਉਣਾ ਘਰ। ਪਤਾ ਕਰੋ ਕਿਹੜੇ ਬਾਬਾ ਜੀ ਪਾਠ ਬਹੁਤ ਸੋਹਣਾ ਸ਼ੁੱਧ ਪਾਠ ਕਰਦੇ ਆ, ਲੱਭੋ ਉਹਨਾਂ ਪੰਜ ਬਾਬਾ ਜੀਆਂ ਨੂੰ, ਗ੍ਰੰਥੀ ਸਿੰਘਾਂ ਨੂੰ। ਜਦੋਂ ਅਖੰਡ ਪਾਠ ਸ਼ੁਰੂ ਕਰਨਾ ਨਾ, ਉਸ ਤੋਂ ਪਹਿਲਾਂ ਉਹਨਾਂ ਦੀ ਮਾਇਆ ਉਹਨਾਂ ਨੂੰ ਭੇਟ ਕਰ ਦਿਓ ਕਿ ਲਓ ਜੀ, ਤੁਹਾਡੀ ਗ੍ਰੰਥੀ ਸਿੰਘਾਂ ਦੀ ਮਾਇਆ ਸਭ ਤੋਂ ਪਹਿਲਾਂ ਤੁਹਾਨੂੰ ਭੇਟ ਕਰਦੇ ਹਾਂ, ਕਿਤੇ ਤੁਹਾਡੇ ਵੱਲੋਂ ਕਮੀ ਨਾ ਰਹਿ ਜੇ ਕਿ ਤੁਸੀਂ ਇਹੀ ਸੋਚੀ ਜਾਓ 3 ਦਿਨ ਕਿ ਚੰਗੀ ਤਰ੍ਹਾਂ ਪੈਸੇ ਦੇਣਗੇ ਵੀ ਕਿ ਨਹੀਂ ਦੇਣਗੇ ਗਾਉਣ ਲੱਗਿਆਂ ਨੂੰ, ਕੀਰਤਨ ਕਰਨ ਲੱਗਿਆਂ ਨੂੰ, ਪਾਠ ਕਰਨ ਲੱਗਿਆਂ ਨੂੰ। ਸਭ ਤੋਂ ਪਹਿਲਾਂ ਦਿਓ ਵੱਧ ਤੋਂ ਵੱਧ ਮਾਇਆ, ਕਿ ਤੁਹਾਡੇ ਮਨ 'ਚ ਨਾ ਕਿਤੇ ਆ ਜਾਵੇ ਇਹ ਗੱਲ। ਹੁਣ ਸ਼ੁੱਧਤਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ gurbani ਦਾ ਪਾਠ ਕਰਿਓ, ਸਾਡੇ ਸਾਰੇ ਪਰਿਵਾਰ ਦਾ ਭਲਾ ਹੋ ਜੇ, ਭਲਾ, ਸਾਰੇ ਪਰਿਵਾਰ ਦਾ ਭਲਾ। ਆਪਣੀ ਸੋਚ ਨੂੰ ਬਦਲੋ ਤੁਸੀਂ, ਫੇਰ ਖਾਲਸੇ ਦੀ ਚੜ੍ਹਦੀ ਕਲਾ ਹੋਣੀ ਹੈ। ਐਵੇਂ ਹੀ ਤੁਸੀਂ ਤਾਂ ਸਾਰੇ ਪੈਸੇ ਇਕੱਠੇ ਕਰ ਕਰਕੇ ਆਹ ਸੜਕਾਂ ਤੇ ਲੰਗਰ ਲਾਈ ਜਾਂਦੇ ਹੋ। ਕਿੰਨੇ ਲੰਗਰ ਲੱਗੇ ਹੋਏ ਸੀਗੇ, ਉਹ ਮਾੜੇ ਨਹੀਂ ਹੈਗੇ, ਬਹੁਤ ਚੰਗੇ ਆ, ਲਾਉਣੇ ਚਾਹੀਦੇ ਆ। ਪਰ ਦੇਖੋ ਤੁਸੀਂ ਧੱਕੇ ਨਾਲ ਟਰੱਕਾਂ ਨੂੰ ਰੋਕੀ ਜਾਂਦੇ ਆ। ਉਹ ਟਰੱਕਾਂ ਵਾਲੇ ਗਾਲਾਂ ਕੱਢਦੇ ਤੁਹਾਨੂੰ, ਉਹ ਕਹਿੰਦੇ ਸਾਡੀ ਸਪੀਡ ਬਣੀ ਹੋਈ ਸੀ, ਤੁਰੇ ਜਾਂਦੇ ਸੀ, ਸਾਨੂੰ ਰੋਕ ਲਿਆ। ਜਿਹਨੂੰ ਲੋੜ ਹੋਊ ਤੁਹਾਡੇ ਲੰਗਰ 'ਚ, ਜਿਹਨੇ ਰੋਟੀ ਖਾਣੀ ਹੋਊ ਆਪੇ ਰੁਕ ਜੂ, ਜਿਹਨੂੰ ਭੁੱਖ ਲੱਗੀ ਹੋਊ ਰੁਕੂਗਾ ਨਾ ਆਪੇ ਉਹ। ਹੁਣ।